Samrala block ਅਤੇ ਮਾਛੀਵਾੜਾ ਬਲਾਕ ਦੇ ਦਰਜਨਾਂ ਪਿੰਡਾਂ ਦੇ ਕਿਸਾਨਾਂ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਨਵਾਂ ਸ਼ਹਿਰ ਖੰਨਾ ਹਾਈਵੇ ਅਤੇ ਰੋਪੜ ਦੋਰਾਹਾ ਮਾਰਗ ਉੱਤੇ ਅਣਮਿੱਥੇ ਸਮੇਂ ਦੇ ਲਈ ਪੱਕਾ ਚੱਕਾ ਜਾਮ ਲਗਾ ਦਿੱਤਾ ਜਾਵੇਗਾ। ਇਸ ਲਈ ਜੇਕਰ ਤੁਸੀਂ ਇੱਧਰ ਆ ਰਹੇ ਹੋ ਤਾਂ ਤੁਹਾਨੂੰ ਖੱਜਲ ਖੁਆਰੀ ਹੋ ਸਕਦੀ ਹੈ। ਜਾਣਕਾਰੀ ਦੇ ਮੁਤਾਬਿਕ ਰੋਪੜ ਤੋਂ ਲੁਧਿਆਣਾ ਤੱਕ ਵਗਦੀ ਸਰਹਿੰਦ ਨਹਿਰ ਨੂੰ ਸਰਕਾਰ ਵੱਲੋਂ ਪੱਕਾ ਕਰਨ ਅਤੇ ਨਹਿਰ ਨੂੰ ਚੌੜਾ ਕਰਨ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਪਰ ਅੱਜ ਕਿਸਾਨ ਯੂਨੀਅਨਾਂ, ਸੈਂਕੜੇ ਕਿਸਾਨਾਂ ਤੇ ਲੋਕਾਂ ਨੇ ਇਸ ਦਾ ਡਟਵਾਂ ਵਿਰੋਧ ਕੀਤਾ ਹੈ। ਵਿਰੋਧ ਕਰਦਿਆਂ ਹੋਇਆਂ ਕੰਮ ਨੂੰ ਬੰਦ ਕਰਵਾਉਣ ਦੇ ਲਈ ਮੋਰਚਾ ਲਗਾਉਣ ਦਾ ਐਲਾਨ ਕੀਤਾ ਹੈ। ਅੱਜ ਸਰਹਿੰਦ ਨਹਿਰ ਕਿਨਾਰੇ ਪਿੰਡ ਗੜੀ ਵਿਖੇ ਕਿਸਾਨ ਯੂਨੀਅਨ ਲੱਖੋਵਾਲ, ਕਿਸਾਨ ਯੂਨੀਅਨ ਰਾਜੇਵਾਲ, ਕਿਸਾਨ ਯੂਨੀਅਨ ਕਾਦੀਆਂ, ਕਿਸਾਨ ਯੂਨੀਅਨ ਸਿੱਧਪੁਰ ਗੈਰ ਰਾਜਨੀਤਿਕ ਤੋਂ ਇਲਾਵਾ ਦਰਜਨਾਂ ਪਿੰਡਾਂ ਦੇ ਸੈਂਕੜੇ ਕਿਸਾਨਾਂ ਤੇ ਲੋਕਾਂ ਦਾ ਵੱਡਾ ਇਕੱਠ ਹੋਇਆ।
ਕੀ ਨਾਮ ਹੈ?
ਮੈਂ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ।
ਅੱਜ ਜਿਹੜੀ ਮੀਟਿੰਗ ਕੀਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਇਹ ਜੋ ਮੀਟਿੰਗ ਆ, ਇੱਕ ਇਹ ਸਾਂਝੀ ਮੀਟਿੰਗ ਆ। ਇਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਸਾਰੇ ਲੋਕ ਆਏ ਨੇ, ਕਿਉਂਕਿ ਜੋ ਵੀ ਜਿਹੜੀ ਸਾਡੀ ਨਹਿਰ ਆ ਰੋਪੜ ਤੋਂ ਲੈ ਕੇ ਆਪਣੀ ਜਾਂਦੀ ਆ ਬਠਿੰਡੇ ਤੱਕ, ਇਹਦੇ ਵਿੱਚੋਂ ਚਾਰ ਨਹਿਰਾਂ ਅੱਗੇ ਵੀ ਨਿਕਲਦੀਆਂ ਨੇ। ਇਹਦੀ ਸਰਕਾਰ ਨੇ ਇਹਨੂੰ ਬੰਦ ਕਰਕੇ ਇਹਨੂੰ ਪੱਕਾ ਕਰਨ ਦਾ ਜੋ ਪ੍ਰੋਜੈਕਟ ਆ ਉਹ ਸ਼ੁਰੂ ਕੀਤਾ ਵਾ, ਉਸ ਦੇ ਵਿਰੋਧ ਦੇ ਵਿੱਚ ਸਾਰੇ ਇੱਥੇ ਇਲਾਕੇ ਦਾ ਇਕੱਠ ਹੋਇਆ ਵਾ। ਅਸੀਂ ਇੱਥੇ ਵੱਖ-ਵੱਖ ਪਿੰਡਾਂ ਤੋਂ ਆਏ ਪੰਚਾਂ ਸਰਪੰਚਾਂ ਦੀ ਰਾਏ ਲਈ ਆ। ਸਾਰਿਆਂ ਦਾ ਇਹ ਕਹਿਣਾ ਵੀ ਨਹਿਰ ਨੂੰ ਪੱਕਾ ਸਰਕਾਰ ਵੱਲੋਂ ਨਾ ਕੀਤਾ ਜਾਵੇ।
ਹਾਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਜਿਹੜੀ ਪੱਕੀ ਹੋਣ ਜਾ ਰਹੀ ਹੈ?
ਜੋ ਸਾਡੀ ਗੱਲਬਾਤ ਆ, ਸਾਡੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਨਹਿਰ ਮਹਿਕਮੇ ਦੇ, ਜੋ ਲੁਧਿਆਣੇ ਬਹਿੰਦੇ ਨੇ, ਉਹਨਾਂ ਨੇ ਦੱਸਿਆ ਵੀ ਹਾਂਜੀ ਬਾਕੀ ਇਹ ਪ੍ਰੋਜੈਕਟ ਆਇਆ ਹੋਇਆ ਵੀ ਇਹ ਨਹਿਰ ਨੂੰ ਪੱਕਾ ਕੀਤਾ ਜਾਣਾ।
ਕਿਤੋਂ ਪੱਕੀ ਕੀਤੀ ਜਾ ਰਹੀ ਹੈ ਇਹ ਪਹਿਲਾਂ?
ਹਾਂਜੀ, ਇਹਦਾ ਕੰਮ ਆ ਜਿਹੜਾ ਆਪਣਾ ਇੱਥੇ ਪਾਲ ਮਾਜਰੇ ਦੇ ਕੋਲ ਮਸ਼ੀਨਾਂ ਪੋਪਲੇਨਾਂ ਲੱਗੀਆਂ ਹੋਈਆਂ ਨੇ, ਉਹ ਮਿੱਟੀਆਂ ਕੱਢ ਰਹੀਆਂ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹਦੇ ਵਿੱਚ ਜੋ ਪਾਣੀ ਦੀ ਮਾਤਰਾ ਵਾ, ਜਿਵੇਂ ਗਿਆਰਾਂ ਹਜ਼ਾਰ ਸਕੁਅਰ ਲੱਖ ਪਾਣੀ ਛੱਡਿਆ ਜਾ ਰਿਹਾ ਅੱਗੇ, ਹੁਣ ਇਹਦੇ ਵਿੱਚ ਸਾਢੇ ਪੰਦਰਾਂ ਛੱਡਿਆ ਜਾਊਗਾ, ਵੀ ਹੋਰ ਇਹਦੀ ਜਿਹੜੀ ਕਪੈਸਿਟੀ ਆ ਵਧਾਈ ਜਾਊਗੀ।
ਇਸ ਸੰਬੰਧ ਵਿੱਚ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਦੇਖੋ, ਸਾਡੀ ਹਜੇ ਐਕਸੀਅਨ ਸਾਹਿਬ ਨਾਲ ਗੱਲ ਹੋਈ ਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਜੋ samrala ਐਕਸ਼ਨ ਆਪਣੇ ਐਸਡੀਐਮ ਸਰ ਨੇ ਉਹਨਾਂ ਨੂੰ ਮਿਲਾਂਗੇ, ਤੇ ਜੋ ਹਲਕਾ ਵਿਧਾਇਕ ਨੇ ਜਗਤਾਰ ਸਿੰਘ ਦਿਆਲਪੁਰਾ ਉਹਨਾਂ ਨੂੰ ਵੀ ਮਿਲਾਂਗੇ, ਤੇ ਉਹਨਾਂ ਦਾ ਐਮਐਲਏ ਸਾਹਿਬ ਨੂੰ ਕਹਿ ਕੇ ਅਸੀਂ ਜੋ ਮੰਤਰੀ ਨੇ ਸਾਡੇ ਇਲਾਕੇ ਦੇ ਮੁੰਡੀਆ ਸਾਹਿਬ ਨੇ ਜਾਂ ਦਸੌਂ ਸਾਹਿਬ ਨੇ, ਇਹਨਾਂ ਨੂੰ ਵੀ ਅਸੀਂ ਮਿਲਣ ਦੀ ਕੋਸ਼ਿਸ਼ ਕਰਾਂਗੇ।
ਅਗਰ ਨਹੀਂ ਹੱਲ ਹੁੰਦਾ ਕੋਈ, ਫਿਰ ਅਗਲਾ ਸੰਘਰਸ਼ ਕੀ ਹੋਊ?
ਦੇਖੋ, ਪਹਿਲਾਂ ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਅਸੀਂ ਹਲਕਾ ਵਿਧਾਇਕ ਨੂੰ ਵੀ ਕਹਾਂਗੇ, ਉਹਨਾਂ ਦੀ ਡਿਊਟੀ ਬਣਦੀ ਆ। ਸਾਰੇ ਇਲਾਕਾ ਹੀ ਇਹ ਕਹਿੰਦਾ ਵੀ ਇਹਨੂੰ ਪੱਕਾ ਨਾ ਕੀਤਾ ਜਾਵੇ। ਇਹਦੇ ਨਾਲ ਸਾਡੇ ਆਲੇ ਦੁਆਲੇ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਲੋਕਾਂ ਨੂੰ ਜਿਹੜਾ ਪਾਣੀ ਦਾ ਪੱਧਰ ਆ ਉੱਚਾ ਵਾ, ਇੱਕ ਜੋ ਰੀਚਾਰਜ ਵੱਡੇ ਪੱਧਰ ਤੇ ਹੋ ਰਿਹਾ, ਇੱਕ ਵਧੀਆ ਪਾਣੀ ਸਾਨੂੰ ਪੀਣ ਨੂੰ ਇਹਦਾ ਮਿਲ ਰਿਹਾ ਵਾ। ਇਹਦੀ ਸਫਾਈ ਬੇਸ਼ੱਕ ਸਰਕਾਰ ਕਰਾਉਂਦੀ ਆ ਕਰਾਵੇ, ਪਰ ਇਹਨੂੰ ਪੱਕਾ ਨਾ ਕੀਤਾ ਜਾਵੇ।
ਦੇਖੋ, ਸਾਡੇ samrala ਦੇ ਕਿਸਾਨ ਭਰਾ, ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਜਿਹੜੀ ਸਾਡੀ ਨਹਿਰ ਹੈ ਉਹਨੂੰ ਖਲਾਈ ਚੌੜਾ ਕਰਨ ਲਈ ਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਸੀ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ ਬਾਰਾਂ ਹਜ਼ਾਰ ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ ਪੰਦਰਾਂ ਹਜ਼ਾਰ ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ ਤੇ ਤਿੰਨ ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ। ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ ਉਹ ਸਾਰੇ ਡਿੱਗ ਪੈਣਗੇ। ਸੋ ਐਸਸੀ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਵੇ ਕਿ ਅਸੀਂ ਫਿਰ ਦਸ ਦਸ ਫੁੱਟ ਚੌੜਾ ਕਰ ਰਹੇ ਹਾਂ, ਦਸ ਤੋਂ ਪੰਦਰਾਂ। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ ਤਿੰਨ ਹਜ਼ਾਰ ਕਿਊਸਿਕ ਪਾਣੀ punjab ਨੂੰ ਮਿਲੇਗਾ, ਨੌ ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੋਂ ਸਿੰਚਾਈ ਹੋ ਸਕੇਗੀ। Punjab ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। Punjab ਸਰਕਾਰ ਜੇ ਇਸ ਪ੍ਰੋਜੈਕਟ ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘੱਟ ਜਾਏਗੀ। ਪਰ ਜੋ ਸਾਡੇ ਐਸਸੀ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਹੈ ਉਹ ਚਾਰ ਸੌ ਛੱਬੀ ਦੇ ਕਰੀਬ ਕਿਊਸਿਕ ਫੀਟ ਜਿਹੜਾ ਪਾਣੀ ਹੈ ਉਹ ਲੈਂਦੀ ਹੈ। ਕਿਉਂਕਿ ਇਹ ਚੌੜੀ ਹੋ ਜਾਣੀ ਹੈ, ਕੁਝ ਥਾਵਾਂ ਦੇ ਬੈੱਡ ਪੱਕੇ ਹੋ ਜਾਣੇ ਆ ਤੇ ਇਹਦੀ ਜਿਹੜੀ ਚੌੜੀ ਹੋਣ ਕਰਕੇ ਜਿਹੜੀ ਇਹ ਰੀਚਾਰਜਿੰਗ ਕਪੈਸਿਟੀ ਵੀ ਵੱਧ ਜਾਣੀ, ਉਹ ਚਾਰ ਸੌ ਪੈਂਹਠ ਕਿਊਸਿਕ ਦੇ ਕਰੀਬ ਪਹੁੰਚ ਜਾਣੀ ਹੈ। ਸੋ ਦੋਵਾਂ ਪਾਸੇ ਸਾਨੂੰ ਫਾਇਦਾ ਵੇ, ਇੱਕ ਤੇ ਰੀਚਾਰਜ ਕਪੈਸਿਟੀ ਸਾਡੀ ਵੱਧ ਰਹੀ ਹੈ, ਦੂਜਾ Punjab ਨੂੰ ਤਿੰਨ ਹਜ਼ਾਰ ਕਿਊਸਿਕ ਪਾਣੀ ਹੋਰ ਮਿਲ ਰਿਹਾ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਜਿਹੜੇ ਪ੍ਰੋਜੈਕਟ ਦਾ ਵੱਧ ਚੜ੍ਹ ਕੇ ਸਾਥ ਦੇਣ ਤੇ ਜਿਹੜੇ ਆਪਾਂ ਇਹ ਪਾਣੀ ਨੂੰ ਜਿਹੜਾ ਲੋਕਾਂ ਦੇ ਕਿਸਾਨਾਂ ਆਪਣੇ ਮਾਲਵੇ ਬੈਲਟ ਤੱਕ ਅੱਗੇ ਪਹੁੰਚਾ ਸਕੀਏ, ਸਾਰੇ Punjab 'ਚ ਜਿਹੜਾ ਪਾਣੀ ਮਿਲਣਾ ਵੇ ਉਹਨੂੰ ਦੇ ਸਕੀਏ। ਜਿੱਥੋਂ ਤੱਕ ਇਹਨਾਂ ਦਾ ਇੱਕ ਸੀਗਾ ਖਦਸ਼ਾ ਵੀ ਚੌੜੀ ਹੋਣ ਨਾਲ ਕੋਈ ਨੁਕਸਾਨ ਹੋ ਜਾਏਗਾ, ਜਿਹੜਾ ਆਪਣਾ ਸੇਮ ਹੋ ਜਾਏਗਾ, ਪਾਣੀ ਘਟ ਜਾਏਗਾ ਸਾਈਡਾਂ ਤੋਂ, ਜਿਹੜਾ ਰੀਚਾਰਜ ਹੋਏਗਾ, ਸੋ ਉਹ ਖਦਸ਼ਾ ਵੀ ਐਸਸੀ ਸਾਹਿਬ ਨੇ ਸਾਰਾ ਦੂਰ ਕਰ ਦਿੱਤਾ ਹੈਗਾ ਵੇ। ਸੋ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ ਹੋਏਗੀ। ਸਾਰੇ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜੀ ਬੈਠਕ ਅੱਜ ਦੀ ਤੁਸੀਂ ਮੀਟਿੰਗ ਬੇਨਤੀਜਾ ਦੀ ਗੱਲ ਕਰਦੇ ਹੋ, ਕਦੇ ਵੀ ਕੋਈ ਮੀਟਿੰਗ ਬੇਨਤੀਜਾ ਨਹੀਂ ਨਿਕਲਦੀ।
ਕੋਈ ਜਿਹੜੇ ਉਹਨਾਂ ਦੇ ਡਾਊਟ ਸਨ, ਅੱਜ ਕਾਫੀ ਡਾਊਟ ਉਹਨਾਂ ਦੇ ਕਲੀਅਰ ਹੋਏ ਨੇ। ਉਹ ਆਪਣੇ ਕਿਸਾਨ ਭਰਾਵਾਂ ਨੂੰ ਜਾ ਕੇ ਦੱਸਣਗੇ ਵੀ ਜਿਹੜਾ ਐਸਈ ਸਾਹਿਬ ਨੇ ਐਕਸਪਲੇਨ ਕੀਤਾ ਹੋਵੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਵੇਖੋ, ਇਹ ਵੀ ਕਿਸਾਨ ਆਗੂ ਨੇ, ਇਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ। ਇਹ ਕਿਸੇ ਵੇਲੇ ਮੌਕੇ 'ਤੇ ਫੈਸਲਾ ਨਹੀਂ ਲਿਆ ਜਾਂਦਾ। ਜਦੋਂ ਆਪਣੀ ਜਥੇਬੰਦੀ ਜਾ ਕੇ ਬੈਠਣਗੇ, ਗੱਲ ਕਰਨਗੇ, ਉਹਨਾਂ ਨੂੰ ਪੁਆਇੰਟ ਦੱਸਣਗੇ ਵੀ ਇਹਦੇ ਨੁਕਸਾਨ ਨਹੀਂ ਹੈਗੇ, ਤੇ ਮੈਂ ਪੂਰੀ ਤਰ੍ਹਾਂ ਆਸਵੰਦ ਆ ਵੀ ਅਸੀਂ ਅੱਜ ਜਾਂ ਕੱਲ੍ਹ ਇੱਕ ਅੱਧੇ ਦਿਨ ਦੇ ਵਿੱਚ ਇਹਨੂੰ ਪ੍ਰੋਜੈਕਟ ਨੂੰ ਕਾਮਯਾਬ ਕਰ ਲਵਾਂਗੇ। ਧੰਨਵਾਦ।